ओ जाओ भाई, 500 रुपया दिया है।
भाई, ये क्या है? ये मैं पुलिस को दिखा
हाँ। ਲੋ ਵੀ ਮਿੱਤਰ, ਇੱਧਰ ਪੈ ਗਿਆ ਜੇ ਪੰਗਾ, ਮੁੰਡੇ ਨੇ ਲਾਤਾ ਯਾਰ ਕੋਲ, ਠੀਕ ਆ, 139 ਤੇ ਲਾਤਾ ਵਾ ਕੋਲ, ਚੈੱਕ ਕਰ ਲਓ ਬਾਈ।
हिंद बोलो।
जय हिंद।
एक बार फिर।
जय हिंद।
ਹਾਂ, ਹੁਣ ਲੈ ਕੇ ਆਏ ਆ ਜੀ ਡੋਰੀਟੋਸ ਟਾਈਪ ਆ, ਕੋਰੀਅਨਸ ਨਾਚੋ ਕ੍ਰਿਸਪਸ ਆ ਵਾ ਜੀ, ਬਾਕੀ ਚੈੱਕ ਕਰੋ, ਚੈੱਕ। ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਸਾਰੇ ਠੀਕ ਹੋਣਗੇ, ਯਾਰ ਹੁਣੇ ਵੀ ਠੀਕ ਨੇ। ਯਾਰ, ਸਭ ਤੋਂ ਪਹਿਲੋਂ ਦਿਲੋਂ ਧੰਨਵਾਦ ਆ ਤੁਹਾਡੇ ਸਾਰਿਆਂ ਦਾ ਕਿ ਤੁਸੀਂ ਮੇਰੇ ਮਾਤਾ ਦਾ ਹਰ ਇੱਕ ਵਲੋਗ ਦੇਖਿਆ ਜੋ ਜੋ ਮੈਂ ਪਾਇਆ ਵਾ। ਬਾਕੀ ਅੱਜ ਹੈਗੀ ਆ ਜੀ 26 ਜਨਵਰੀ, ਤੁਹਾਨੂੰ ਸਾਰਿਆਂ ਨੂੰ ਰਿਪਬਲਿਕ ਡੇ ਦੀਆਂ ਲੱਖ ਲੱਖ ਵਧਾਈਆਂ ਹੋਣ। ਬਾਕੀ ਅਸੀਂ ਅੱਜ ਚੱਲੇ ਆਂ ਜੀ ਦਰਗਾਹ ਸ਼੍ਰੀ ਕਲੀਅਰ ਸ਼ਰੀਫ, ਉੱਥੇ ਹੀ ਮੱਥਾ ਟੇਕਦੇ ਆਂ, ਤੁਹਾਨੂੰ ਵੀ ਨਾਲ ਦਰਸ਼ਨ ਕਰਾਉਂਦੇ ਆਂ ਬਾਬਾ ਜੀ ਦੇ। ਬਾਕੀ ਤੁਸੀਂ ਆਹ ਵਲੋਗ ਐਂਡ ਤੱਕ ਵੇਖਿਓ, ਕਿਉਂਕਿ ਆਹ ਵਲੋਗ 'ਚ ਅਸੀਂ ਆਪਣੀ ਸਾਰੀ ਜਰਨੀ ਤੁਹਾਨੂੰ ਦੱਸਾਂਗੇ। ਅਸੀਂ ਜਾਣਾ ਵਾ ਜੀ ਬਾਏ ਟ੍ਰੇਨ, ਉਹ ਵੀ ਸਲੀਪਰ ਵਿੱਚ। ਤੁਹਾਨੂੰ ਇਹ ਸਾਰਾ ਦੱਸਦੇ ਆਂ। ਬਾਕੀ ਵਲੋਗ ਐਂਡ ਤੱਕ ਵੇਖਿਆ ਕਰੋ, ਇਦਾਂ ਹੀ ਮੈਨੂੰ ਸਪੋਰਟ ਕਰੋ, ਕਿਉਂਕਿ ਤੁਹਾਡੀ ਸਪੋਰਟ ਕਰਕੇ ਹੀ ਮੈਂ ਇੱਥੋਂ ਤੱਕ ਆਇਆ ਵਾਂ। ਨਹੀਂ ਤੇ ਪਹਿਲੋਂ ਮੇਰੇ ਟ੍ਰਿਪ ਬਹੁਤ ਘੱਟ ਹੁੰਦੇ ਸੀ, ਹੁਣ ਮੈਂ ਤੁਹਾਡੇ ਕਰਕੇ ਟ੍ਰਿਪਾਂ ਕੱਢਦਾ ਪਿਆ ਵਾਂ ਕਿ ਨਹੀਂ, ਕਿ ਤੁਸੀਂ ਮੇਰੀ ਇੱਕ ਹਿਸਾਬ ਦੀ YouTube family ਜੇ, ਕਿ ਮੈਂ ਤੁਹਾਡੇ ਸਾਰਿਆਂ ਕਰਕੇ ਇੱਥੋਂ ਤੱਕ ਪਹੁੰਚਿਆ ਵਾਂ ਤੇ ਤੁਹਾਨੂੰ ਦਰਸ਼ਨ ਕਰਾਉਣ ਲਈ ਮੈਂ ਹਰ ਇੱਕ ਜਗ੍ਹਾ ਜਾਂਦਾ ਵਾਂ। ਤਾਂ ਕਰਕੇ ਇੱਕ ਵਾਰੀ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਦਿਲੋਂ ਧੰਨਵਾਦ ਆ ਮੇਰਾ। ਤੇ ਆਹ ਵਲੋਗ we and ਤੱਕ ਵੇਖਿਓ, ਵਲੋਗ ਨੂੰ ਯਾਰ ਸ਼ੇਅਰ ਕਰ ਦਿਆ ਕਰੋ ਥੋੜਾ ਬਹੁਤਾ, ਕਿ ਮੇਰਾ ਵੀ ਹੌਸਲਾ ਵਧੇ ਤੇ ਮੈਂ ਹੋਰ ਇਦਾਂ ਦੇ ਟ੍ਰਿਪਾਂ ਲੈ ਕੇ ਆਵਾਂ। ਚਲੋ ਅਸੀਂ ਜਾਂਦੇ ਹਾਂ ਹੁਣ, ਅਸੀਂ ਤੁਹਾਨੂੰ ਅੱਗੇ ਮਿਲਦੇ ਹਾਂ ਜਾ ਕੇ। ਅਸੀਂ ਤੁਹਾਨੂੰ ਆਹ ਵੀ ਦੱਸਾਂਗੇ ਤੁਸੀਂ ਕਿਹੜੀ ਟ੍ਰੇਨ ਵਿੱਚ ਜਾਓ ਤੇ ਤੁਹਾਨੂੰ ਵਧੀਆ ਤੋਂ ਵਧੀਆ ਜਿਹ 'ਚ ਕਿ ਫੈਸਿਲਿਟੀ ਮਿਲਣ ਤੇ ਸਾਫ਼ ਸਫਾਈ ਹੋਏ ਟ੍ਰੇਨ ਦੀ, ਅਸੀਂ ਤੁਹਾਨੂੰ ਸਾਫ਼ ਸਫਾਈ ਵਿਖਾਵਾਂਗੇ। ਬਾਕੀ ਚਲੋ ਵਲੋਗ ਨਾਲ ਹੀ ਕਰਦੇ ਇੱਥੋਂ ਸਟਾਰਟ। ਬਾਕੀ ਯਾਰ ਚਲੋ ਅਸੀਂ ਆ ਗਏ ਹਾਂ ਜੀ ਹੁਣ ਧਾਰੀਵਾਲ ਸਟੇਸ਼ਨ ਤੇ, ਤੇ ਸਾਡੀ ਆ ਗੱਡੀ ਵੀ ਆਈ ਗਈ ਆ, ਹਾਰਨ ਸੁਣ ਹੀ ਗਿਆ ਵਾ ਤੇ ਰਸ਼ ਹੈ ਹੀ ਨਹੀਂ ਆ ਵੈਸੇ, ਠੀਕ ਠੀਕ ਹੀ ਆ ਕੰਮ ਤੇ। ਚਲੋ ਟ੍ਰੇਨ 'ਚ ਬਹਿ ਕੇ ਤੁਹਾਨੂੰ ਹੁਣ ਅਸੀਂ ਫੇਰ ਮਿਲਦੇ ਹਾਂ। ਹਾਂਜੀ ਯਾਰ, ਹੁਣ ਅਸੀਂ ਇਸ ਟਾਈਮ ਪਹੁੰਚ ਗਏ ਹਾਂ ਜੀ Amritsar station ਤੇ। ਅਸੀਂ ਇੱਥੋਂ ਜਾਣਾ ਵਾ ਜੀ ਹੁਣ ਕਲੀਅਰ ਸ਼ਰੀਫ ਦੀ ਟ੍ਰੇਨ ਫੜਨੀ ਆ, ਉਹ ਸਿੱਧੀ ਜਾਣੀ ਹਰਿਦੁਆਰ ਨੂੰ। ਪਰ ਅਸੀਂ ਵੇਖੋ ਹੁਣ ਕਿੱਥੇ ਖੜੇ, ਰੁੜਕੀ ਐ ਇਦਾਂ ਹੀ ਆ ਯਾਰ ਕੋਈ ਸ਼ਹਿਰ, ਅਸੀਂ ਉੱਥੇ ਰੁਕਾਂਗੇ, ਉੱਥੋਂ ਅੱਗੇ ਟੈਂਪੂ ਵਿੱਚ ਜਾਵਾਂਗੇ। ਬਾਕੀ ਤੁਸੀਂ ਸਾਰੇ ਜਣੇ ਵਲੋਗ ਵੇਖਦੇ ਰਹੋ, ਅਸੀਂ ਤੁਹਾਨੂੰ ਇੱਕ ਹੋਰ ਬੰਦੇ ਨਾਲ ਮਿਲਾਉਂਦੇ ਆ। ਤੁਸੀਂ ਉਹ ਬੰਦੇ ਨੂੰ ਬੜੇ ਚਿਰ ਤੋਂ ਜਾਣਦੇ ਜੋ, ਉਹ ਬੰਦਾ ਮੇਰੇ ਨਾਲ ਟ੍ਰਿਪਾਂ ਵੀ ਕਰਦਾ ਰਿਹਾ ਵਾ, ਟ੍ਰਿਪ ਤੇ ਜਾਂਦਾ ਰਿਹਾ ਉਹ ਬੰਦਾ ਮੇਰੇ ਨਾਲ। ਬਾਕੀ ਚਲੋ ਅਸੀਂ ਇੱਥੋਂ ਕੰਟੀਨਿਊ ਕਰਦੇ ਆਂ ਤੇ ਵਲੋਗ ਐਂਡ ਤੱਕ ਵੇਖਿਓ, ਵਲੋਗ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ। ਹਾਂਜੀ ਯਾਰ, ਅਸੀਂ ਇਸ ਟਾਈਮ ਚੱਲੇ ਆਂ ਜੀ ਆਪਣੀ ਟ੍ਰੇਨ ਵੱਲ, ਕਿਉਂਕਿ ਟ੍ਰੇਨ ਆ ਕੇ ਖੜੀ ਹੋ ਗਈ ਪਲੇਟਫਾਰਮ ਤੇ। ਬਾਕੀ ਚਲੋ ਟ੍ਰੇਨ 'ਚ ਜਾ ਕੇ ਤੁਹਾਨੂੰ ਫੇਰ ਮਿਲਦੇ ਆ। ਆਹ ਬੰਦਾ ਵੇਖੋ, ਓਏ ਇੱਧਰ ਆਹ ਕੌਣ?
ਠੀਕ ਠਾਕ ਜੇ, ਕੀ ਹਾਲ ਚਾਲ ਜੇ?
ਅਮਰਨਾਥ ਦੀ ਯਾਤਰਾ ਤੋਂ ਬਾਅਦ ਅੱਜ ਲੱਭਾ ਵਲੋਗ ਵਿੱਚ ਉਹ ਵੀ।
ਅੱਜ ਤੁਹਾਨੂੰ ਵਿਖਾਉਂਦੇ ਆ ਜੀ ਟ੍ਰੇਨ ਜਰਨੀ, ਭਈਆਂ ਭੁਈਆਂ ਨਾਲ ਵੇਖਦੇ ਆ ਕੀ ਮਾਹੌਲ ਹੁੰਦਾ।
ਬਾਕੀ ਯਾਰ ਵਲੋਗ ਐਂਡ ਤੱਕ ਵੇਖਿਓ, ਵਲੋਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚਲੋ ਚੱਲੀਏ ਅਸੀਂ ਵੀ।
ਫਿਰ ਅਸੀਂ ਇਸ ਟਾਈਮ ਟ੍ਰੇਨ ਦੇ ਲਾਗੇ ਪਹੁੰਚ ਗਏ ਆ ਤੇ ਟ੍ਰੇਨ ਦੇ ਅੰਦਰ ਵੀ ਐਂਟਰ ਹੋ ਗਏ ਆ। ਹੁਣ ਬਾਕੀ ਆਪਣੀ ਸੀਟ ਲੱਭ ਕੇ ਉੱਥੇ ਬਹਿੰਦੇ ਆ ਤੇ ਵਲੌਗ ਨੂੰ ਅੱਗੇ ਵਧਾਉਂਦੇ ਆ। ਰਸ਼ S4 ਹੀ ਆ, S4 ਆਹੀ ਆਹੀ ਆ। ਚਲੋ ਚਲੋ ਚਲੀਏ। ਹੂ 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 ਹੂ। ਕੀ ਹੋਇਆ ਯਾਰ? ਟ੍ਰੇਨ ਵਿੱਚ ਰਸ਼ ਬਹੁਤ ਹੀ ਜ਼ਿਆਦਾ ਵਾ। ਬਾਕੀ ਆਂਟੀ ਵੀਰ, ਇੱਕ ਮਿੰਟ ਬਸ। ਹਾਂਜੀ ਹਾਂਜੀ, ਆ ਜਾਓ। ਬਾਕੀ ਚਲੋ ਚਲੀਏ ਯਾਰ। ਓਏ ਹੋਏ ਹੋਏ, ਦੀਦੀ ਸਾਈਡ ਨਾ। ਜੈ ਹਿੰਦ,
ਬਾਰਡਰ ਤੋਂ, ਬਾਰਡਰ ਤੋਂ ਬ్రో ਮੰਮੀ।
ਜੈ ਹਿੰਦ, ਜੈ ਹਿੰਦ ਬੋਲੋ एक बार फिर।
ਜੈ ਹਿੰਦ, ਜੈ ਹਿੰਦ।
हाँ जाओ अब।
ਜੈ ਬਾਬੇ ਦੀ, ਜੈ ਹਿੰਦ ਮਹਾਭਾਰਤ। ਆਈ ਜੀ ਬਾਬੇ ਜੀ, ਆ ਵੀ ਸਾਰੀਆਂ ਹੀ।
ਸਾਡੀ ਕਿਹੜੀ ਆ?
ਉੱਪਰਲੀ ਬਾਬੇ ਆਪਣੀ ਆ।
ਬਾਕੀ ਓਏ ਸਾਡੀ ਕਿਹੜੀ ਕਿਹੜੀ ਆ? ਉਹ ਕਿੱਧਰ ਏ?
ਇੱਧਰ ਮਾਰ ਮੈਂ ਵੀ ਹੈਗਾ ਨਾਲ।
ਨਹੀਂ, ਉਹ ਕਿੱਧਰ ਆ?
ਉਹ
ਓਏ ਓਏ, ਚਾਰਜਿੰਗ ਪੁਆਇੰਟ ਨਹੀਂ ਹੈਗਾ, ਹੈਗਾ ਹੈਗਾ।
ਇਹ ਨਹੀਂ ਪੜਾ। ਗਾਂ ਗਾਂ ਗਾਂ।
ਸਿਧਾਰਥ ਨੇ ਵੀ ਆਪਣਾ ਵਲੋਗ ਕਰਤਾ ਵਾ ਸਟਾਰਟ, ਕਰੋ ਚੈੱਕ। ਹੈ ਕਿ ਨਹੀਂ ਐਂਡ ਦੱਸੋ। ਵੇਖ ਲਓ, ਇਦਾਂ ਦਾ ਕੌਨਫੀਡੈਂਸ ਹੋਣਾ ਚਾਹੀਦਾ ਵਾ ਕਿ Station ਤੇ ਸਾਰਿਆਂ ਦੇ ਵਿੱਚ ਖਲੋ ਕੇ ਅਸੀਂ ਵਲੋਗ ਬਣਾਉਂਦੇ ਪਏ ਆ। ਤੇ ਯਾਰ ਤੁਸੀਂ ਵੀ ਸਟਾਰਟ ਕਰੋ ਜਿਹਦਾ ਜਿਹਦਾ ਦਿਲ ਹੈਗਾ ਵਾ, ਕਿਉਂਕਿ ਯਾਰ ਕਿਸੇ ਤੋਂ ਸੰਗੋਗੇ ਨਾ, ਕਿਸੇ ਤੋਂ ਕਰੋਗੇ ਕਿ ਯਾਰ ਕੋਈ ਸਾਡੇ ਵੱਲ ਵੇਖ ਕੇ ਕੀ ਸੋਚੂਗਾ, ਉਹਨਾਂ ਕੁਛ ਨਹੀਂ ਹੋਣਾ ਯਾਰ। ਦੁਨੀਆ ਚਾਹੇ ਭਾਰ ਵਿੱਚ ਸਾਨੂੰ ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ।
ਲੋ ਵੀ ਮਿੱਤਰੋ, ਮੁੰਡਾ ਸੈਂਡਵਿਚ ਖਾਣ ਲੱਗਾ, ਇੱਧਰ ਚੈੱਕ ਕਰੋ।
ਰੋਕ, ਪੈਸੇ ਦੇ ਦਈਏ ਸੱਚ। ਬਾਈ ਕਿੰਨੇ ਦਾ ਸੈਂਡਵਿਚ?
30 ਰੁਪਏ ਦਾ ਸੈਂਡਵਿਚ ਆ ਬਾਈ, ਪੂਰਾ ਲੋਡਡ ਆ, ਚੈੱਕ ਕਰ ਲਓ ਯਾਰ, ਪੂਰਾ ਕਰੀਮ ਸੇ। ਉਹ 500 ਰੁਪਇਆ।
भाई ये लो। ओ भाई मेरे पास तो खुले आई नहीं ले। हाँ यार मैं गूगल पे चलाता ही नहीं हूँ, तो इसका क्या करना है अभी?
और 500 ही है, सभी 500 ही है भाई।
यार मेरे पास खुले आई नहीं, मैं क्या करूँ? है ही अल्लाह वे। ये ले भाई, भाई का इसका क्या करोगे अब फिर?
<laughs> लो इधर कार्ड हो गया भाई, कार्ड हो गया, ਕਾਰਡ ਹੋ ਗਿਆ।
तो इसका करो क्या रहने दो भाई।
ਖਾ ਲਾ ਇਹਨੂੰ ਪਹਿਲਾਂ।
रहने दो फिर। ओ भाई, मैं आपको पैसे दे तो रहा हूँ, मैं पैसे दे रहा हूँ ना आपको।
अरे ये ब्लॉग बना रहे हैं, बड़े सिंपल बंदे हैं, चैनल दिखा करो, पैसे खुले जाएंगे तुम्हें।
ये लो भाई।
ਸਾਡੇ ਵੇਲੋ ਯਾਰ।
मैं भाई
ਲੋ ਵੀ ਆ ਭਾਈ ਮਿਲੇ। ਭਾਈ, ਕਿੱਥੋਂ ਜੀ ਆਪ?
Amritsar ਦਾ ਜੀ, Amritsar ਜਾ ਰਹੇ हैं, ਸਹਾਰਨਪੁਰ ਜਾ ਰਹੇ हैं। ਬਹੁਤ ਵਧੀਆ ਐਕਸਪੀਰੀਅੰਸ Amritsar ਦਾ।
ਠੀਕ ਆ ਜੀ।
ਪਕੌੜੇ, ਸਮੋਸੇ, ਸੈਂਡਵਿਚ ਟੌਪ 1 ਤੇ ਚਾਹ ਨੇ ਟੌਪ ਦੀ ਜੀ।
ਭਾਈ, ਬਾਰਡਰ ਗਏ ਕਿ ਨਹੀਂ ਅੱਜ?
ਬਾਰਡਰ ਜੀ ਪੱਕਾ ਗਏ ਸਾਡਾ, ਪੱਕਾ ਜੀ ਬਾਰਡਰ 26 ਜਨਵਰੀ ਸਾਡਾ।
ਓ ਜੀ ਹਾਂਜੀ।
ਬਣਾ ਇੱਧਰ ਵਲੋਗ ਆ, ਬੰਦਾ ਵਿੱਚ ਲੈ ਗਿਆ। ਪੈਸੇ ਨਹੀਂ ਦਿੰਦਾ ਬਾਕੀ ਹੁਣ।
ਕਿਉਂ, ਕੀ ਆ? ਕੀ
ਕਹਿੰਦਾ ਪੈਸੇ ਨਹੀਂ ਦੇਣੇ ਮੈਂ ਬਾਕੀ।
भाई, पैसे क्यों नहीं देने भाई?
भाई नहीं
ओ जाओ भाई, 500 रुपया दिया है।
भाई, पैसे तो भाई ये क्या है, ये मैं पुलिस को दिखा दूंगा, क्या बंदा मेरे को पैसे नहीं दे रहा।
हाँ। खुल
नहीं भाई, खोला गया, मेरे को पता ही नहीं आप।
लो भाई, कांड हो गया इधर भाई, देखो।
नहीं, फिर पैसे दो ना।
दो दो भाई, अभी बंदों को लाएंगे नहीं थे। भाई, 500 रुपया दिया, पैसे नहीं दे रहे भाई।
भाई बना, मैं वेखी करना क्या।
करो बहसबाजी, तुम्हारे ऐसे बहुत बहसबाजी करने वाले आते हैं।
ओ भाई।
पूरी बात है।
लगा इसकी कंप्लेन लगा। एक मिनट रुको यार, कंप्लेन लगाओ भाई, इसकी कंप्लेन लगाते हैं अभी।
रुक गया, रुक गया। अभी Railway में फोन करता है, एक मिनट रुक जा।
अभी भाई कंप्लेन लगाते हैं, वेट करो।
है Railway का नंबर?
हाँ, अभी लगाते हैं भाई कंप्लेन।
रुक जा भाई।
ਲੋ ਵੀ ਮਿੱਤਰ, ਇੱਧਰ ਪੈ ਗਿਆ ਜੇ ਪੰਗਾ। ਮੁੰਡੇ ਨੇ ਲਾਤਾ ਯਾਰ ਕੋਲ, ਠੀਕ ਆ, 139 ਤੇ ਲਾਤਾ ਵਾ ਕੋਲ, ਚੈੱਕ ਕਰ ਲਓ ਬਾਈ।
ਆ ਫੜ,
ਤੇ ਹੁਣ ਵੇਖਦੇ ਆ ਯਾਰ ਪੁਲਿਸ ਵਾਲੇ ਆਉਂਦੇ ਆ ਕਿ ਨਹੀਂ ਆਉਂਦੇ, ਠੀਕ ਆ ਜੀ।
ਆ ਫੜ।
ਬਾਕੀ ਮਿੱਤਰੋ, 500 ਰੁਪਏ ਦਾ ਸਵਾਲ ਹੈ ਯਾਰ, ਜੇ 100 ਵੀ ਹੁੰਦਾ, 50 ਵੀ ਹੁੰਦੇ ਤਾਂ ਵੀ ਕੋਈ ਗੱਲ ਨਹੀਂ ਸੀ। 500 ਰੁਪਇਆ ਰੱਖ ਲਿਆ ਯਾਰ ਉਹਨੇ ਤੇ ਕਹਿੰਦਾ ਆਪਾਂ ਵਾਪਸ ਨਹੀਂ ਦੇਣਾ ਕਿਉਂਕਿ ਮੇਰੇ ਪਾਸ ਚੇਂਜ ਨਹੀਂ ਆ। ਯਾਰ ਆਪਾਂ ਖੋਲਤਾ, ਸਾਨੂੰ ਕੀ ਪਤਾ ਉਹਦੇ ਪਾਸ ਹੈਗਾ ਸੀ ਕਿ ਜਾਂ ਨਹੀਂ ਹੈਗਾ, ਠੀਕ ਆ ਕਿ ਨਹੀਂ? ਹੁਣ ਆਪਾਂ ਖੋਲਤਾ ਭਾਈ, ਆਪਾਂ ਖਾਧਾ ਵੀ ਨਹੀਂ ਆ ਤੇ ਹਜੇ ਪੈਕ ਕਰ ਸਕਦਾ ਵਾ ਯਾਰ, ਤੇ ਗਲਤੀ ਇਹਦੀ ਆ ਯਾਰ। ਹੁਣ ਬਾਕੀ ਦੇਖਦੇ ਆ ਕੀ ਬਣਦਾ ਵਾ। ਬਾਕੀ ਤੁਸੀਂ ਜੁੜੇ ਰਹੋ ਵਲੋਗ 'ਚ। ਭਾਈ Amritsar ਹੀ ਇਹ ਆਪਾਂ ਤੇ ਕਾਂਡ ਹੋ ਗਿਆ ਜੀ ਯਾਰ, ਪਹਿਲਾ ਕਾਂਡ ਹੋ ਗਿਆ ਆਪਣੇ ਨਾਲ Amritsar 'ਚ। ਲੋ ਵੀ ਮਿੱਤਰੋ, ਮੁੰਡਾ ਚੇਂਜ ਕਰ ਲਿਆ ਜੀ ਵੈਸੇ। Thank you Bhai, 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 thank you ਭਾਈ। ਓਏ ਲੇਡੀ ਦੇ ਸਾਹਮਣੇ ਸਾਲਾ ਗਾਲਾਂ ਨਿਕਾਲ ਰਿਹਾ ਭਾਈ। ਲਓ ਵੀ ਮਿੱਤਰੋ, ਚੇਂਜ ਆ ਗਿਆ ਵਾ, ਚੈੱਕ ਕਰ ਲਓ। ਤੇ ਬੰਦਾ ਬਹੁਤਾ ਹੀ ਹਰਾਮ ਦਾ ਯਾਰ ਆਪਣਾ। ਤੇ ਬਾਕੀ ਹੁਣ ਸੈਂਡਵਿਚ ਖਾਂਦੇ ਆ। ਤੇ ਪਹਿਲਾ ਕਾਂਡ ਹੋ ਗਿਆ ਵਾ ਆਪਣਾ Amritsar 'ਚ, ਤੇ ਬਾਕੀ ਹੁਣ ਵੇਖਦੇ ਆ ਕਿੰਨੇ ਕੁ ਕਾਂਡ ਹੁੰਦੇ ਆ।
ਮੈਂ ਤੈਨੂੰ ਕਿਹਾ ਸੀ ਨਾ, ਮੈਂ ਚੀਜ਼ ਲੈ ਕੇ ਜਾਣਾ ਵਾ।
ਉਹੀ ਤੇ।
ਉਹ ਪੰਜਾਬੀ ਆ ਵੀਰ, ਪੰਜਾਬੀ ਭਈਆਂ ਦੀ ਨਹੀਂ ਚੱਲਣ ਦੇਣੀ ਅਸੀਂ ਇੱਥੇ।
ਸਹੀ ਗੱਲ ਆ ਮਿੱਤਰੋ, ਠੀਕ ਆ। ਤੇ ਬਾਕੀ ਹੁਣ ਮਿੱਤਰੋ ਆਪਾਂ ਖਾਂਦੇ ਆ ਸੈਂਡਵਿਚ, ਪਹਿਲਾ ਕਾਂਡ ਹੋ ਗਿਆ ਆਪਣਾ, ਤੇ ਬਾਕੀ ਵੇਖਦੇ ਆ ਕਿੰਨੇ ਕਾਂਡ ਹੋਣੇ ਆ ਰਾਤ ਤੱਕ।
ਓ ਯਾਰ, ਸਿਧਾਰਥ ਦਾ ਦਿਲ ਵੀ ਕੁੱਤੇ ਨੂੰ ਬਿਸਕੁਟ ਦੇ ਪਾਏ, ਪਰ ਇੱਕੋ ਬਿਸਕੁਟ ਪਾਇਆ ਉਹ ਵੀ।
ਓ ਖਾਲਾ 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 ਪੁੱਤ
ਅੱਗੇ ਹੋ ਵੇਖ ਲੈ, ਬਿਸਕੁਟ ਪਾ ਗਿਆ, ਇੱਕ ਬਿਸਕੁਟ ਪਾ ਕੇ ਆਇਆ ਵਿਚਾਰੇ ਨੂੰ ਉਦੋਂ ਦਾ।
ਖਾਲਾ ਖਾਲਾ। ਓ ਮੰਮਾ, ਉਹ ਵੀ ਨਹੀਂ ਲਿੱਤਾ ਖਾਦਾ ਨਹੀਂ।
ਉਹ ਵੀ ਕਹਿੰਦਾ ਮੈਂ ਮੰਗਤਾ, ਇੱਕ ਬਿਸਕੁਟ ਪਾ ਕੇ ਪਾਇਆ ਮੈਨੂੰ।
ਓਏ ਖਾਲਾ ਮੰਮਾ,
ਉਹ ਕਹਿੰਦਾ ਤੂੰ ਚੰਗੀ ਨੀਅਤ ਨਾਲ ਨਹੀਂ ਪਾਇਆ, ਮੈਂ ਨਹੀਂ ਖਾਣਾ ਇੱਕ ਬਿਸਕੁਟ।
ਉਹਨੇ ਖਾਦਾ ਨਹੀਂ।
ਕੋਈ ਨਹੀਂ ਖਾਂਦਾ ਕੁਛ।
ਉਹ ਤੂੰ ਚੰਗੀ ਨੀਅਤ ਨਾਲ ਪਾਉਂਦਾ, ਉਹ ਖਾਂਦਾ ਵੀ ਚੰਗਾ ਲੱਗਦਾ। ਇੱਕ ਤੇ ਰੱਖ ਆਇਆ ਉਹਦੇ ਅੱਗੇ।
ਨਿਊ ਬਲੌਗਰ ਭਾਈ, ਬਲੌਗਰ ਆਇਆ ਹੈ ਭਾਈ। ਭਾਈ, ਟ੍ਰੇਨ ਮੇਂ ਬਲੌਗਰ ਆਇਆ ਭਾਈ। ਭਾਈ।
ਇਹ ਲੋ, ਸਿਧਾਰਥ ਦਾ ਕਹਿਣਾ, ਕਹਿੰਦਾ ਉਹਨੇ ਬਿਸਕੁਟ ਨਹੀਂ ਖਾਦੇ ਪਰ
ਮਾਮੇ ਹੋਣਾਂ ਨੇ ਖਾ ਲਏ ਆ। ਇੱਕ ਅੰਦਾਜ਼ਾ ਲਾ ਲਓ, ਇੱਕ ਅੰਦਾਜ਼ਾ ਲਾ ਲਓ।
ਪਾਰਟੀ ਆਣਾ ਬੰਦ ਹੋਣਾ।
ਬਾਕੀ ਤੁਸੀਂ ਆਪ ਸਮਝਦਾਰ ਜੇ ਸਾਰੇ ਜਣੇ। ਇੱਕ ਆ ਅਰਥ ਆਹ ਖੁੱਲਣਾ ਕੀ ਹੁੰਦਾ, ਦੱਸ ਫਿਰ।
ਇਹ ਖੁੱਲਣ ਮੰਮਾ ਕਰੰਟ ਵੀ ਪੈ ਸਕਦਾ।
ਲਿਆ ਮੰਗਣ ਨੂੰ ਕਿਹਾ ਮਾਰ ਮੰਤਰ ਊ ਸ਼ੂ। ਬਾਕੀ ਯਾਰ ਟ੍ਰੇਨ ਸਾਡੀ ਚੱਲ ਪਈ ਆ ਤੇ ਆਂਟੀ ਗੁੱਸੇ ਵਿੱਚ ਹੀ ਹੋ। ਹਾਂ ਓਏ, ਆਂਟੀ ਬੜੇ ਗੁੱਸੇ 'ਚ ਹੀ ਹੋ, ਬੜੀ ਜ਼ੋਰ ਜ਼ੋਰ ਦੀ ਮਾਰਨ ਦੀ ਉਹ। ਓਏ ਹੋਏ, ਰੌਣਕ। ਹਾਂਜੀ ਯਾਰ, ਵੇਖ ਲਓ ਸਾਰਿਆਂ ਨੇ, ਮੈਂ ਕਹਿੰਦਾ ਰੋਟੀ ਪਾਣੀ ਖਾ ਕੇ ਹੁਣ ਪੈ ਗਏ ਆ ਜੀ ਆਪਣੀ ਆਪਣੀ ਸੀਟਾਂ ਤੇ। ਆਹ ਚੈੱਕ ਕਰੋ, ਇਹ ਇੱਕ ਹੈਗੀ ਸਾਡੇ ਨਾਲ ਵਾਲੀ ਬੰਨੇ ਸਿਧਾਰਥ। ਬਾਕੀ ਫੋਨ ਨਹੀਂ ਘੁਮਾਇਆ ਜਾਂਦਾ, ਫੋਨ ਲਾਇਆ ਸੀ ਚਾਰਜ ਤੇ ਇਸ ਟਾਈਮ, ਕਿਉਂਕਿ ਬੈਟਰੀ ਚਾਰਜ ਕਰਨੀ ਵੀ ਕਹਿੰਦੇ ਜ਼ਰੂਰੀ ਹੁੰਦੀ ਆ, ਉਹ ਤੋਂ ਬਿਨਾਂ ਨਹੀਂ ਆ। ਕੀ ਰੌਲਾ ਪਾਇਆ ਓਏ?
कोई बात नहीं, पापा की बहन नहीं हुई भाई जी, 40 पे तो हो गई ना।
ਚੈੱਕ ਕਰੋ ਯਾਰ, ਸਾਡਾ ਇੱਕ ਬੰਦਾ ਖੇਡਦਾ ਪਿਆ ਇਸ ਟਾਈਮ ਪਬਜੀ, ਕਿਉਂਕਿ ਟਾਈਮ ਪਾਸ ਬਿਲਕੁਲ ਵੀ ਨਹੀਂ ਹੁੰਦਾ ਯਾਰ ਇੱਥੇ।
ਹਾਂਜੀ
ਆਓ ਚਲੋ, ਟਾਈਮ ਪਾਸ ਵੀ ਹੁੰਦਾ ਰਹੂਗਾ।
ਹਾਂਜੀ,
ਓ
ਹਾਂ।
ਹਾਂਜੀ ਯਾਰ, ਰਾਤ ਦੇ ਵੱਜ ਗਏ ਜੀ 12:30 ਤੇ ਸਿਧਾਰਥ ਸੁਣਾਉਂਦਾ ਪਿਆ ਇੱਕ ਚੁਟਕਲਾ। ਹੋ ਸਟਾਰਟ।
ਕਹਿੰਦੇ ਇੱਕ ਵਾਰੀ ਉਹ ਇੱਕ ਮੁੰਡਾ ਤੇ ਉਹਦੀ ਨਾਲ ਦੀ ਗਏ ਹੁੰਦੇ ਉਹ ਕੁਲਚੇ ਛੋਲੇ ਖਾਣ, ਤੇ ਮੁੰਡੇ ਕੋਲ ਦੋ ਕੁਲਚੇ ਛੋਲਿਆਂ ਦੇ ਪੈਸੇ ਹੁੰਦੇ ਆ, ਤੇ ਉਹ ਚੱਲ ਜਾਂਦੇ, ਕਹਿੰਦੇ ਖਾ ਲਾ ਪੈਂਦੇ ਕੁਲਚਾ ਛੋਲਾ ਨਾ, ਤੇ ਚਲੋ ਅੱਧਾ ਅੱਧਾ ਹੋ ਜਾਂਦਾ। ਤੇ ਕੁੜੀ ਕਹਿੰਦੀ ਇੱਕ ਹੋਰ ਖਾਣਾ ਮੈਂ ਕੁਲਚਾ। ਉਹ ਕਹਿੰਦਾ ਪੈਸੇ ਨਹੀਂ ਹੈਗੇ ਮੇਰੇ ਕੋਲ। ਕਹਿੰਦੀ ਮੈਨੂੰ ਨਹੀਂ ਪਤਾ, ਮੈਂ ਖਾਣਾ ਹੀ ਖਾਣਾ। ਤੇ ਉਹ ਕਹਿੰਦਾ ਚੱਲ ਤੂੰ ਇੱਕ ਆਈਡੀਆ ਕਰ, ਛੋਲਿਆਂ 'ਚ ਨਾ ਵੱਟੇ ਪਾ ਦੀ ਤੂੰ, ਜੇ ਤੁਹਾਡੇ ਛੋਲਿਆਂ 'ਚ ਵੱਟੇ ਨਿਕਲੇ ਆ ਤੇ ਇੱਕ ਹੋਰ ਕੁਲਚਾ ਦੇ ਦੇਣਗੇ ਤੈਨੂੰ, ਠੀਕ ਆ, ਫ੍ਰੀ 'ਚ ਨਵਾਂ ਦੋ ਕੁਲਚਾ। ਉਹ ਚੱਲ ਜਾਂਦੀ, ਕਹਿੰਦੀ ਤੁਹਾਡੇ ਨਾ ਕੁਲਚੇ ਛੋਲੇ ਨਿਕਲੇ, ਛੋਲਿਆਂ 'ਚੋਂ ਨਾ ਵੱਟੇ ਨਿਕਲੇ ਆ। ਤੇ ਉਹ ਕਹਿੰਦਾ ਵੱਟੇ ਨਿਕਲੇ ਆ, ਤੇ ਉਹ ਮਾਮਾ ਥਾਲੀ 'ਚ ਏਡਾ ਵੱਡਾ ਵੱਟਾ ਰੱਖ ਲੈਂਦੀ। ਕਹਿੰਦਾ ਇਹ ਤੋਂ ਘੱਟ, ਕਹਿੰਦਾ ਇਹ ਤੋਂ ਛੋਟੇ ਕੁੱਕਰ 'ਚ ਤੇ ਛੋਲੇ ਬਣਾਏ ਆ, ਆਹ ਵੱਟਾ ਕਿੱਥੇ ਨਿਕਲ ਗਿਆ? ਉਹਦੇ ਨਾਲ ਦੇ ਨੇ ਕਿਹਾ ਕਿ ਛੋਟੇ ਛੋਟੇ ਕੰਕਰ ਵਾਲੀ ਬਾਹਰੋਂ ਐਡਾ ਵੱਡਾ ਇੱਟ ਰੱਖ ਲੈਂਦੀ, ਇੱਟ ਰੱਖ ਲੈਂਦੀ ਵੱਡੀ, ਕਹਿੰਦੀ ਛੋਲੇ 'ਚ ਵੱਟਾ ਨਿਕਲਿਆ।
ਵੱਡੇ ਪਾਲੇ ਨੇ।
ਭੈਣ ਦਾ ਹੁਣ ਤੈਨੂੰ ਕਿੱਥੋਂ ਆਈ ਜਾਂਦੀਆਂ?
ਆ ਤੂੰ ਵੀ ਪੇਸ਼ ਕਰ ਕੋ।
ਪੇਸ਼ ਕੀਤਾ ਤਾਂ ਹੈਗਾ ਜਾਨ ਹੋਣਾ ਹੀ।
ਜੀ, ਕੀ ਹਾਲ ਚਾਲ ਦੋਸਤੋ? ਗੁੱਡ ਮਾਰਨਿੰਗ ਤੁਹਾਨੂੰ ਸਾਰਿਆਂ ਨੂੰ।
ਪੜ ਜੇ ਉਹ ਪੜ ਜੇ।
ਹੈਗਾ ਕੁਝ।
ਫਿਰ ਇਸ ਟਾਈਮ ਆ ਗਿਆ ਵਾ ਜੀ ਚੰਡੀਗੜ੍ਹ Station. ਕਰੋ ਚੈੱਕ, ਉੱਤਰ ਗਿਆ ਸਾਰੇ। ਇੱਕ ਉਹ ਵੇਖੋ ਬੂਟ ਪਾਉਣ ਦੇ। ਬਾਕੀ ਚਲੋ। ਓਏ ਲੱਭੀ ਕੋ ਖਾਣ ਉਹੀ ਦੁਕਾਨ।
ਉਹਦੇ ਕੋਲ ਕੀ ਹੋਣਾ ਉਹਨੇ?
ਉਹ ਬਿਸਕੁਟ ਲੈ ਕੇ ਆਈਏ।
ਹਾਂ, ਇਹ ਬਿਸਕੁਟ।
ਨਹੀਂ ਨਹੀਂ, ਅਸਲੀ ਬਿਸਕੁਟ ਲੈ ਕੇ ਆਈਏ। ਹੁਣ ਲੈ ਕੇ ਆਏ ਆ ਜੀ ਡੋਰੀਟੋਸ ਟਾਈਪ ਆ ਕੋਰੀਅਨਸ ਨਾਚੋ ਕ੍ਰਿਪਸ
ਬਾਬੇ ਨੇ ਕਢਾ ਲੈਣੇ ਕਿਹੜੀ ਮੈਂ ਤਾਂ ਲੈ ਗਿਆ।
ਆ ਵਾ ਜੀ। ਬਾਕੀ ਚੈੱਕ ਕਰੋ ਚੈੱਕ।
ਇਹ ਯਾਰ ਆ ਲੈ ਗਿਆ ਇਹ ਕਮਲ, 60 ਰੁਪਏ ਦਾ ਯਾਰ ਪੀਸ ਪਿਆ ਜੇ ਪੈਕਟ ਦਾ। ਸਵਾਦ ਨਹੀਂ ਹੈਗਾ ਸਾਜੀ, ਨਾ ਖਾਓ। ਲੈ ਤੁਸੀਂ ਤੇ ਐ ਬਾਅਦ ਚ ਆਉਣਾ ਨਹੀਂ ਹੈ ਭੈਣ ਚੋਦ ਹੈ।
ਮੈਂ ਮੁੜ ਕੇ ਹੱਥ ਨਹੀਂ ਮਾਰਦਾ ਤੇ ਮੈਂ ਰਾਤ ਘੱਟ ਖਾਣਾ ਵਾਲੇ ਵੈਸੇ ਵੀ।
ਮੈਂ ਇਹਨਾਂ ਨੂੰ ਉਦੋਂ ਭੇਜਣੀ ਚੀਜ਼ ਜਦੋਂ ਝੂਠ ਪੂਰ ਰਹਿ ਗਿਆ ਅੱਗੇ ਤੋਂ। ਉੱਧਰ ਤੇ ਦੇ ਸਾਂ।
ਮੈਂ ਨੀ ਸਾਰੇ ਏਦਾਂ ਦੇ ਗੰਦੇ ਕੰਮ ਕਰਦਾ।
ਆ ਕੇ ਸਵਾਦ ਆ।
ਸਾਰਾ।
ਇਹ ਯਾਰ।
ਲਾਂਬਾ ਦੇ ਗਈਏ।
ਲੈ ਬਰੀਚ ਬਰੀਚ ਮੰਮਾ ਲੰਬਾ।
ਹਾਂਜੀ ਯਾਰ, ਅਸੀਂ ਇਸ ਟਾਈਮ ਉੱਤਰ ਗਏ ਹਾਂ ਜੀ ਰੁੜਕੀ Station ਤੇ। ਅਸੀਂ ਇੱਥੋਂ ਨੂੰ ਫੜਾਂਗੇ ਆਪਣਾ ਟੈਂਪੂ ਤੇ ਇੱਥੋਂ ਹੀ ਆਵਾਂਗੇ ਅੱਗੇ।
जाना है क्या फिर? कहाँ जाओगे?
ਭਾਈ, ਹਮ ਰੁੜਕੀ ਜਾਏਂਗੇ।
भाई यार रुड़की तो है, रुड़की में किस जहाँ जाओगे यार, ये तो बताओ।
ਰੁੜਕੀ ਮੈਂ।
हाँ।
ਰੁੜਕੀ में ਸਾਬਰਮਤੀ ਨਦੀ ਤੇ।
साबिर दरगाह पे जाओगे क्या? हाँ तो छोड़ देंगे, आ जाओ, कोई बात नहीं है। साबिर दरगाह बाबे नो।
ਕਰੋ ਯਾਰ ਚੈੱਕ। ਬਾਕੀ ਇੱਥੋਂ ਟੈਂਪੂ ਫੜਾਂਗੇ, ਉੱਤੇ ਆਵਾਂਗੇ ਅੱਗੇ ਦਰਗਾਹ ਵੱਲ, ਕਲੀਅਰ ਸ਼ਰੀਫ ਦਰਗਾਹ ਵੱਲ। ਵਲੋਗ ਤੁਸੀਂ ਐਂਡ ਤੱਕ ਵੇਖੀ ਜਾਓ। ਬਾਕੀ ਹੁਣ ਵੇਖੋ ਭਾਜੀ ਉਹਨੇ ਅੱਗੇ ਆ ਕੇ ਕੀ ਕਰਦੇ ਆ, ਕੀ ਨਹੀਂ ਕਰਦੇ। ਸਾਡੀ ਸਾਰੀ ਫੌਜ ਇਸ ਟਾਈਮ ਹੋ ਗਈ ਆ ਜੀ ਰੈਡੀ ਜਾਣ ਲਈ। ਅਸੀਂ ਬੜਾ ਯਾਰ ਮਤਲਬ ਟ੍ਰੇਨ 'ਚ ਸਫ਼ਰ 'ਚ ਅੱਜ ਮਜ਼ਾ ਵੀ ਆਇਆ ਵਾ। ਹੁਣ ਚਲੋ ਚੱਲਦੇ ਚਲੋ।
ਉਹਨੂੰ ਕਹਾ ਭਾ ਚਾਹ ਚੂਹ ਪੀ ਲਾਂਦੇ ਨੂੰ।
ਚੈੱਕ ਕਰੋ ਯਾਰ, ਹੁਣ ਅਸੀਂ ਪੀਣ ਲੱਗੇ ਜੀ ਇੱਥੋਂ ਚਾਹ। ਚਾय ਚਾय, ਗਰਮਾ ਗਰਮ ਚਾय। ਉਹ ਵੇਖੋ।
ਉਹ ਵੇਖੋ ਬਣਿਆ ਕੀ ਅੱਜ ਇਸ ਟਾਈਮ। ਯਾਰ ਅਸੀਂ ਪਹੁੰਚ ਗਏ ਹਾਂ ਜੀ ਦਰਗਾਹ ਦੇ ਕੋਲ ਸਾਰੇ ਜਣੇ। ਆਹ ਚੈੱਕ ਕਰੋ ਯਾਰ, ਮਤਲਬ ਦਿਨ ਚੜ੍ਹ ਗਿਆ ਵਾ, ਤਕਰੀਬਨ 8 ਵੱਜ ਗਏ ਯਾਰ। ਇੱਥੇ ਠੰਡ ਸੱਚੀ ਬਹੁਤ ਜ਼ਿਆਦਾ ਯਾਰ। ਬਾਕੀ ਲਹਿਰ ਬੰਨੀ ਪਈ ਇੱਥੇ ਯਾਰ, ਪੂਰੀ ਪੂਰੀ ਲਹਿਰ ਬੰਨੀ ਹੋਈ ਇੱਥੇ।